ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਸੀਗਾ ਸ਼ਨੀਵਾਰ ਤੇ ਆਪਾਂ ਜਾਣਾ ਸੀਗਾ ਪ੍ਰੋਗਰਾਮ ਤੇ, ਤੇ ਆਪਾਂ ਘਰ ਵਾਲੀ ਨੂੰ ਨਾਲ ਲੈ ਕੇ ਤੇ ਰੋਟੀ ਕੰਮ ਕੁਮ ਕਰਾ ਕੇ ਤੇ ਰੋਟੀ ਕਰ ਲਈ ਪੈਕ, ਤੇ ਆਪਾਂ ਵੀ ਪੱਗ ਪੁੱਗ ਬੰਨ੍ਹ ਕੇ ਹੋ ਗਏ ਆਪਾਂ ਰੈਡੀ, ਤੇ ਆਪਾਂ ਫਿਰ ਜਾਣਾ ਸੀਗਾ ਪ੍ਰੋਗਰਾਮ ਤੇ ਅੱਜ ਭੁਲੱਥ। ਤੇ ਪੱਗ ਪੁੱਗ ਬੰਨ੍ਹ ਕੇ ਦਾੜੀ ਦੂੜੀ ਕਰਕੇ ਸੈੱਟ, ਤੇ ਆਪਾਂ ਚੱਲ ਗਏ ਮੋਟਰਸਾਈਕਲ ਲੈ ਕੇ। ਤੇ ਆਪਾਂ ਪਹੁੰਚਣਾ ਸੀਗਾ ਬੰਗਿਆਂ ਪਹਿਲਾਂ, ਬੰਗਿਆਂ ਤੋਂ ਬਾਅਦ 'ਚ ਆਪਾਂ ਜਾਣਾ ਸੀ ਗੱਡੀ ਦੇ ਵਿੱਚ ਤੇ ਭੁਲੱਥ। ਤੇ ਆਪਾਂ ਮੈਡਮ ਨੂੰ ਲੈ ਕੇ ਤੇ ਮੈਡਮ ਦੇ ਨਾਲ ਬਣਾਈ ਵੀਡੀਓ। ਕਹਿੰਦੀ ਪਹਿਲਾਂ ਮੈਨੂੰ ਮੂੰਹ ਨਹੀਂ ਚੰਗੀ ਤਰ੍ਹਾਂ ਆਉਂਦਾ ਹੁੰਦਾ, ਚੰਗੀ ਤਰ੍ਹਾਂ ਮੂੰਹ ਮੇਰਾ ਲੈ ਲਿਆ ਕਰੋ, ਫਿਰ ਵੀਡੀਓ ਸ਼ੁਰੂ ਕਰਿਆ ਕਰੋ। ਲਓ ਜੀ, ਆਪਾਂ ਫਿਰ ਪਹੁੰਚ ਗਏ ਸਿੱਧਾ ਹੀ ਬੰਗਿਆਂ। ਤੇ ਜਾਂਦੇ ਜਾਂਦੇ ਆਪਾਂ ਚੋਣ ਪ੍ਰਚਾਰ ਵਾਲੀ ਗੱਡੀ ਪਹੁੰਚ ਗਈ। ਚੰਦੂਮਾਜਰਾ ਸਾਹਿਬ ਜਿੰਦਾਬਾਦ, ਐਤਕੀ ਅਨੰਦਪੁਰ ਸਾਹਿਬ ਦੀ ਸੀਟ ਪੱਕੀ। ਲਓ ਜੀ, ਪ੍ਰੀ ਟਰੈਵਲ 'ਤੇ ਹੋ ਰਹੀ ਸੀ ਸਫਾਈ ਤੇ ਆਪਣੀ ਗੱਡੀ ਆ ਗਈ ਤੇ ਆਪਾਂ ਗੱਡੀ 'ਚ ਬਹਿ ਕੇ ਪਹੁੰਚ ਗਏ ਜੀ ਜਲੰਧਰ ਤੋਂ ਫਗਵਾੜਾ, ਫਗਵਾੜਾ ਤੋਂ ਜਲੰਧਰ, ਜਲੰਧਰ ਤੋਂ ਆਪਾਂ ਕਰਤਾਰਪੁਰ, ਕਰਤਾਰਪੁਰ ਤੋਂ ਪਹੁੰਚ ਗਏ ਜੀ ਭੁਲੱਥ। ਲਓ ਜੀ, ਆਪਾਂ ਪਹੁੰਚ ਗਏ ਲਵਲੀ ਯੂਨੀਵਰਸਿਟੀ ਦੇ ਮੂਹਰੇ ਤੇ ਉੱਥੋਂ ਆਪਾਂ ਪਹੁੰਚਣਾ ਸੀਗਾ ਭੁਲੱਥ ਕਰਤਾਰਪੁਰ ਸਾਹਿਬ ਦੇ ਕੋਲ। ਲਓ ਜੀ, ਆਪਾਂ ਪਹੁੰਚ ਗਏ ਮੇਲੇ ਦੇ ਵਿੱਚ, ਪੂਰਾ ਮੇਲਾ ਜੋਬਨ 'ਤੇ, ਪਰ ਸਾਡਾ ਟਾਈਮ ਸੀਗਾ ਲੇਟ ਤੇ ਸਾਨੂੰ ਕੋਈ ਲੈਣ ਨਹੀਂ ਆਇਆ। ਫਿਰ ਆਪਾਂ ਅੱਧਾ ਘੰਟਾ ਉੱਥੇ ਖੜ੍ਹੇ ਰਹੇ। ਖੜ੍ਹਨ ਤੋਂ ਬਾਅਦ ਸਿੱਧੀ ਫਿਰ ਆਪਾਂ ਚਲੇ ਗਏ ਕਿਸੇ ਦੇ ਘਰੇ ਤੇ ਬਾਬਾ ਜੀ ਲਾ ਰਹੇ ਸੀ ਪੂਰੀਆਂ ਆਈਟਮਾਂ, ਤੇ ਆਪਾਂ ਫਿਰ ਉੱਥੇ ਬੈਠ ਕੇ ਚਾਹ ਪਾਣੀ ਪੀ ਕੇ ਤੇ ਏ ਸੀ ਦੇ ਵਿੱਚ ਆਪਾਂ ਬੈਠੇ ਰਹੇ ਤੇ ਏ ਸੀ ਚੱਲ ਰਿਹਾ ਸੀ ਪੂਰਾ। ਤੇ ਆ ਘੈਂਟ ਬੰਦਾ ਆਪਣੀਆਂ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਦੱਸ ਦਿੰਦਾ ਤੇ ਬੰਦੇ ਹੁਣੀ ਸੌਂ ਜਾਂਦੇ ਆ ਕਿਉਂਕਿ ਕੰਮ ਬਹੁਤ ਦਿਨ ਰਾਤ ਕੰਮ ਚੱਲ ਰਿਹਾ। ਤੇ ਲਓ ਜੀ, ਹਰਦੀਪ ਪਟਵਾਲ ਸਾਹਿਬ ਪਹੁੰਚ ਗਏ ਨੇ ਤੇ ਡਾਕਟਰ ਸਾਹਿਬ ਨੂੰ ਉਠਾਲ ਦਿੱਤਾ, ਉੱਠੋ ਭਾਈ ਉੱਠੋ ਸਾਰੇ ਜਣੇ, ਚਲੋ ਚੱਲੀਏ ਪ੍ਰੋਗਰਾਮ ਕਰੀਏ ਸ਼ੁਰੂ। ਤੇ ਆਪਾਂ ਬੰਦਿਆਂ ਨੂੰ ਉਠਾਲਣਾ ਥੋੜ੍ਹਾ ਹੁੰਦਾ ਮੁਸ਼ਕਲ, ਬੰਦੇ ਗਹਿਰੀ ਨੀਂਦ 'ਚ ਸੌਂ ਰਹੇ ਸੀਗੇ, ਵਾਹ ਜੀ ਵਾਹ। ਤੇ ਨਾਲ ਦੀ ਨਾਲ ਆਪਾਂ ਪਹੁੰਚ ਗਏ ਸਟੇਜ 'ਤੇ ਤੇ ਇੱਕ ਕੁੜੀ ਗਾ ਰਹੀ ਸੀਗੀ, ਹਲੇ ਨਵੀਂ ਨਵੀਂ ਸਿੰਗਰ ਬਣੀ ਹੈ ਇਹ। ਤੇ ਨਾਲ ਦੀ ਨਾਲ ਹੀ ਜਿੱਦਾਂ ਹੀ ਕੁੜੀ ਨੇ ਗਾਣਾ ਕੀਤਾ ਖਤਮ, ਨਾਲ ਦੀ ਨਾਲ ਪੰਮਾ ਡੂਮੇਵਾਲ ਸਾਹਿਬ ਦੀ ਐਂਟਰੀ।
ਲਾ ਇਲਾਹਾ ਇল্লাল্লাਹ, ਲਾ ਇਲਾਹਾ ਇল্লাল্লাਹ, ਲਾ ਇਲਾਹਾ, ਲਾ ਇਲਾਹਾ। ਕੋਈ ਸੌ ਰਿਹਾ ਸੜਕ ਕਿਨਾਰੇ ਤੇ।
ਕੋਈ ਕਰਦਾ ਐਸ਼ ਚੁਬਾਰੇ ਤੇ,
ਕੋਈ ਕਰਦਾ ਐਸ਼ ਚੁਬਾਰੇ ਤੇ, ਕੋਈ ਕਰਦਾ ਐਸ਼ ਚੁਬਾਰੇ ਤੇ।
ਕੋਈ ਤਰਸੇ ਬੇਹ ਟੁੱਕਰ ਨੂੰ, ਕੋਈ ਪੀ ਕੇ ਚੱਬੇ ਕੁੱਕੜ ਨੂੰ,
ਕੋਈ ਪੀ ਕੇ ਚੱਬੇ ਕੁੱਕੜ ਨੂੰ, ਕੋਈ ਪੀ ਕੇ ਚੱਬੇ ਕੁੱਕੜ ਨੂੰ।
ਕਿਤੇ ਭੁੱਖੇ ਨਿਆਣੇ ਸੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ,
ਕਿਤੇ ਦੁੱਧ ਪੀਣ ਨੂੰ ਕੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ।
ਕੋਈ ਨੰਗਾ ਕੰਬੇ ਰਾਹਾਂ ਬਾਅਦ ਤਾਂ ਉੱਡ ਲਫਾਫੇ
ਜਾਂਦੇ ਆ।
ਪਰੌਣਿਆਂ ਦੇ ਵੀ ਹੁੰਦੇ ਹਨ ਪਰੌਣੇ ਬਈ, ਤੇ ਨੱਥਲ ਇੱਥੇ ਝੋਟੇ ਵੀ ਹੋ
ਹੋ ਜਾਂਦੇ ਆ।
ਧੰਨਵਾਦ ਭੈਣੇ, ਬਹੁਤ ਸਾਰਾ ਭੈਣਾਂ ਵੱਲੋਂ ਪਿਆਰ ਸਤਿਕਾਰ, thank you. ਧੰਨਵਾਦ ਭੈਣੇ, thank you. ਤੋਂ ਬਿਨਾਂ ਗੱਲੋਂ ਮੋਢਿਆਂ ਤੋਂ ਬਿਨਾਂ ਗੱਲੋਂ ਸੱਚ ਕਹਿਣੋਂ ਜੋ ਵੀ ਹੁੰਦਾ ਸਮਾਂ ਨਹੀਂਓ ਯੋਧਾ ਨਹੀਂਓ ਲੁਕਦਾ ਸੂਰਜ ਨਹੀਂ ਬੱਦਲੀ ਆ ਸੂਰਜ ਨਹੀਂ ਛੁਪਦਾ ਜੇ।
ਝੁਕੀਏ ਨਾ, ਝੁਕੀਏ ਨਾ, ਝੁਕੀਏ ਨਾ, ਝੁਕੀਏ ਨਾ, ਰੁਕੀਏ ਨਾ, ਹੋ ਜਾਵੇ। ਰੁਕਦਾ ਤੇ ਤੇ ਛੁਪਦਾ ਜੇ, ਲਕੋ ਲਵੇ, ਬੱਦਲੀ ਲਕੋ ਲਵੇ।
ਸਾਡਾ ਕਿਸੇ ਵੀ ਪਾਰਟੀ ਨਾਲ ਸਰੋਕਾਰ ਨਹੀਂ, ਕਿਉਂਕਿ ਕਲਾਕਾਰ ਨੇ ਹਰ ਥਾਂ ਗਾਣਾ ਹੁੰਦਾ, ਭਾਵੇਂ ਉਹਦਾ ਤਾਲੁਕਾਤ ਕਾਂਗਰਸ ਪਾਰਟੀ ਨਾਲ ਹੋਵੇ, ਅਕਾਲੀਆਂ ਨਾਲ ਹੋਵੇ, ਝਾੜੂ ਨਾਲ ਹੋਵੇ, ਫੁੱਲ ਨਾਲ ਹੋਵੇ। ਪਰ ਮੈਂ ਇੱਕ ਜ਼ਰੂਰ ਸਨਿਮਰ ਬੇਨਤੀ ਕਰਦਾ, ਜੇ ਤੁਹਾਡੇ ਲਿੰਕ ਖਡੂਰ ਸਾਹਿਬ ਤੋਂ ਸਾਡਾ ਵੀਰ amritpal singh, ਉਹਦਾ ਕਸੂਰ ਕਿਸੇ ਦੇ ਕਸੂਰ ਮੁਤਾਬਕ ਸਜ਼ਾ ਦੇਣੀ ਚੱਲ ਜਾਂਦਾ ਹੈ, ਪਰ ਕਸੂਰ ਤੋਂ ਦਸ ਗੁਣਾ ਵੱਧ ਸਜ਼ਾ ਦੇਣੀ ਆ ਥੋੜੇ ਦਿਨਾਂ ਬਾਅਦ ਇੱਕ ਜੂਨ ਤੋਂ ਛੇ ਜੂਨ ਤੱਕ ਜਿਹੜਾ ਸਿੱਖ ਕੌਮ ਕਦੇ ਨਹੀਂ ਭੁੱਲ ਸਕਦੀ, ਉਹਨਾਂ ਸ਼ਹੀਦਾਂ ਨੂੰ ਨਮਨ ਹੈ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਅੰਦਰ ਜ਼ੁਲਮ ਨਾਲ ਟਾਕਰਾ ਲੈਂਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ।
ਸੋ ਮਹਾਰਾਜ ਕਿਰਪਾ ਕਰੇ, ਪੰਜਾਬ ਨੂੰ ਖਤਮ ਕਰਨ ਲਈ ਅੱਜ ਤੋਂ ਨਹੀਂ, ਕਈ ਸੌ ਸਾਲ ਪਹਿਲਾਂ ਦੀਆਂ ਕੋਸ਼ਿਸ਼ਾਂ ਪੁਰਜ਼ੋਰ ਚੱਲਦੀਆਂ ਰਹੀਆਂ, ਪਰ ਇਹ ਧਰਤੀ ਇਹ ਯੋਧਿਆਂ, ਗੁਰੂਆਂ, ਪੀਰਾਂ, ਫਕੀਰਾਂ, ਰਹਿਬਰਾਂ, ਤਪਸਵੀਆਂ, ਸੂਰਵੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਇਹ ਹਮੇਸ਼ਾ ਅਮਰ ਰਹੂਗੀ। ਇੱਥੇ ਫੁੱਲ ਪੰਜਾਬ ਨੂੰ ਮੁਕਾਉਣ ਵਾਲੇ ਬਹੁਤੇ ਮੁੱਕ ਗਏ, ਪਰ ਪੰਜਾਬ ਕਦੇ ਨਹੀਂ ਮੁੱਕ ਸਕਦਾ, ਕਿਉਂਕਿ ਥਾਪੜਾ ਕਲਗੀਧਰ ਪਾਤਸ਼ਾਹ ਦਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ। ਸੋ ਮੈਂ ਸਨਿਮਰ ਬੇਨਤੀ ਕਰੂੰਗਾ ਸਾਰਿਆਂ ਨੂੰ, ਮੈਂ ਇੱਕ ਵਾਰ ਫੇਰ ਕਹਿਣਾ ਕਿ ਕਿਸੇ ਪਾਰਟੀ ਨਾਲ ਕੋਈ ਸਰੋਕਾਰ ਨਹੀਂ, ਪਰ ਪੰਥ ਦੇ ਲਈ ਵੀ ਜਿੱਥੇ ਗਾਇਕ ਆ, ਫਰਜ਼ ਹੈ, ਅਸੀਂ ਆਏ ਆ ਬਿਜ਼ਨਸ ਲਈ ਆਏ ਆ, ਪਰਿਵਾਰ ਦੇ ਲਈ ਫਰਜ਼ ਹੈ, ਸਮਾਜ ਦੇ ਲਈ ਫਰਜ਼ ਹੈ, ਉੱਥੇ ਸਾਡੇ ਧਰਮ ਦੇ ਲਈ ਵੀ ਕੁਝ ਫਰਜ਼ ਹੈ, ਸੋ ਜ਼ਰੂਰ ਅਦਾ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਸਾਡਾ ਭਰਾ ਕਲਗੀਧਰ ਪਾਤਸ਼ਾਹ ਫਤਿਹ ਬਖਸ਼ਿਸ਼ ਕਰੇ ਤੇ ਡਿਬਰੂਗੜ੍ਹ ਜੇਲ੍ਹਾਂ ਤੋਂ ਕਸੂਰ ਤੋਂ ਵੱਧ ਸਜ਼ਾ ਭੁਗਤ ਰਹੇ ਉਹਨਾਂ ਸਿੰਘਾਂ ਨੂੰ ਜ਼ਮਾਨਤ ਮਿਲੇ, ਆਪਣੇ ਘਰਾਂ 'ਚ ਵਾਪਸ ਪਰਤਣ। ਹਾਂਜੀ।
ਲਓ ਵੀ ਜਿੱਦਾਂ ਹੀ ਪ੍ਰੋਗਰਾਮ ਹੋਇਆ ਖਤਮ, ਆਪਾਂ ਗੱਡੀ ਚੱਕੀ, ਆਪਾਂ ਤੁਰ ਪਏ ਅਤੇ ਆਪਾਂ ਪਹੁੰਚ ਗਏ ਜੀ ਕਰਤਾਰਪੁਰ। ਉੱਥੇ ਖਾਧੇ ਸਮੋਸੇ ਅਤੇ ਲੱਸੀ ਅਤੇ ਗਰਮੀ ਨਾਲ ਸੀਗਾ ਬੁਰਾ ਹਾਲ। ਲਓ ਜੀ, ਸਮੋਸਿਆਂ ਦੇ ਉੱਪਰ ਪਾ ਕੇ ਦਹੀਂ ਅਤੇ ਨਾਲ ਲਈਆਂ ਇੱਕ ਇੱਕ ਪੈਪਸੀ ਅਤੇ ਆਪਾਂ ਉੱਥੋਂ ਸਮੋਸੇ ਖਾ ਖੂ ਕੇ ਅਤੇ ਆਪਾਂ ਪਏ ਤੁਰ ਘਰ ਨੂੰ। ਲਓ ਜੀ, ਜਲੰਧਰ ਗਏ ਪਹੁੰਚ। ਜਲੰਧਰ ਪਹੁੰਚ ਕੇ ਅਤੇ ਆਪਾਂ ਘਰੋਂ ਲਿਆਉਣਾ ਸੀ ਸਮਾਨ ਅਤੇ ਆਪਾਂ ਨੂੰ ਮਿਲ ਗਏ ਦੋ ਬੰਦੇ, ਬਹੁਤ ਖਤਰਨਾਕ ਬੰਦੇ ਬੰਗਿਆਂ ਦੇ ਵਿੱਚ, ਇੱਕ ਉੱਚੇ ਦਾ ਵਾ ਅਤੇ ਇੱਕ ਹੈਗਾ ਜੀ ਪਟਲਾ ਨੌਰੇ ਦਾ। ਦੋਨਾਂ ਦੀ ਜੋੜੀ ਆ ਪੂਰੀ ਘੈਂਟ, ਦੋਨੇ ਹੀ ਬਸ ਐਂਡ ਹੀ ਆ। ਲਓ ਜੀ, ਫਿਰ ਆਪਾਂ ਚਲੇ ਗਏ ਘਰ ਨੂੰ। ਘਰੇ ਪਹੁੰਚੇ ਤਾਂ ਘਰ ਵਾਲੇ ਬਣਾ ਲਈ ਸੀ ਰੋਟੀਆਂ, ਆਪਾਂ ਲਾਇਆ ਕੂਲਰ ਅਤੇ ਰੋਟੀ ਖਾ ਕੇ ਅਤੇ ਆਪਾਂ ਗਏ ਸੌਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਬਲੌਗ 'ਚ ਐਤਵਾਰ ਵਾਲੇ ਆ ਜੀ।